ਬੜੇ ਚਿਰਾਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ। ਜਿਹੜਾ ਉਹ ਸਥਾਨ ਹੈ, ਇੱਕ ਹਰਿਮੰਦਰ ਸਾਹਿਬ ਤੇ ਇੱਕ ਅਕਾਲ ਤਖਤ ਸਾਹਿਬ, ਇਹ ਮਹਾਰਾਜ ਨੇ ਆਪਣੇ ਹੱਥਾਂ ਨਾਲ ਬਣਾਏ ਨੇ। ਇਹ ਦੋ ਸਥਾਨ ਐਸੇ ਜਿਹੜੇ ਮਹਾਰਾਜ ਨੇ ਆਪਣੇ ਹੱਥਾਂ ਨਾਲ ਹੱਥੀਂ ਸੇਵਾ ਕਰਕੇ ਸੰਗਤਾਂ ਨੂੰ ਨਾਲ ਲੈ ਕੇ ਸੇਵਾ ਕਰਾਈ। ਸੋ ਬਹੁਤ ਦੇਰ ਤੋਂ ਅਰਦਾਸ ਸੀ, ਵੱਡੇ ਮਹਾਂਪੁਰਖਾਂ ਦੇ ਸਮੇਂ ਮਹਾਰਾਜ ਸੰਗਤ ਲੈ ਕੇ ਗਏ ਸੀ, ਦਾਸ ਵੀ ਉਦੋਂ ਨਾਲ ਸੀ। ਸੋ ਹੁਣ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ, ਅਰਦਾਸ ਸੁਣੀ ਹੈ। ਨੌਂ ਤਰੀਕ ਦਾ ਹਰਿਮੰਦਰ ਸਾਹਿਬ ਦਾ ਪ੍ਰੋਗਰਾਮ ਬਣਦਾ ਪਿਆ। ਸੋ ਜਾ ਕੇ ਉੱਥੇ ਹਰਿਮੰਦਰ ਸਾਹਿਬ ਦਰਸ਼ਨ ਕਰਾਂਗੇ, ਮਹਾਰਾਜ ਦੀ ਖੁਸ਼ੀ ਲਵਾਂਗੇ। ਸੋ ਜਿਸ ਕਿਸੇ ਨੇ ਹਰਿਮੰਦਰ ਸਾਹਿਬ ਉੱਥੇ ਨਾਲ ਜਾਣਾ, ਸ਼ਾਮ ਦਾ ਸਮਾਂ ਰੱਖਿਆ ਛੇ ਵਜੇ ਦਾ, ਸਾਢੇ ਸੱਤ ਵਜੇ ਰਹਿਰਾਸ ਸਾਹਿਬ ਸ਼ੁਰੂ ਹੁੰਦੀ ਆ, ਛੇ ਵਜੇ ਉੱਥੇ ਦਰਸ਼ਨੀ ਡਿਊਟੀ ਤੇ ਜਦੋਂ ਹਰਿਮੰਦਰ ਸਾਹਿਬ ਐਂਟਰ ਕਰਦੇ ਆ, ਪਹਿਲਾ ਦਰਵਾਜ਼ਾ ਜਿਹੜਾ ਜਿੱਥੇ ਜੋੜੇ ਉਤਾਰਦੇ ਆ, ਉੱਥੇ ਸੰਗਤ ਨੂੰ ਛੇ ਵਜੇ ਦਾ ਸਮਾਂ, ਉੱਥੇ ਸੰਗਤ ਨੂੰ ਛੇ ਵਜੇ ਮਿਲਾਂਗੇ। ਫਿਰ ਸਾਰੇ ਆਪਾਂ ਇਕੱਠੇ ਹੋ ਕੇ ਸੰਗਤੀ ਰੂਪ ਦੇ ਵਿੱਚ ਮਹਾਰਾਜ ਦੇ ਗੁਣਗਾਨ ਕਰਦੇ ਹੋਏ ਮਹਾਰਾਜ ਦੇ ਦਰਸ਼ਨ ਕਰਾਂਗੇ। ਸੋ ਮਹਾਰਾਜ ਨੇ ਸਮਾਂ ਬਖਸ਼ਿਆ ਬੜੇ ਚਿਰਾਂ ਬਾਅਦ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਮਜਨ ਗੁਰਾਂ ਦਾ ਰਾਸੇ, ਜਪ ਹਰ ਹਰ ਕਿਲ ਵਿਖ ਨਾਸੇ। ਸੰਤ ਸਰੋਵਰ ਨਾਵੈ, ਸੋ ਜਨ ਪਰਮ ਗਤ ਪਾਵੈ। ਮਰੇ ਨਾ ਆਵੈ ਜਾਈ, ਹਰ ਹਰ ਨਾਮ ਧਿਆਈ। ਇਹ ਬਰਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਟਾਈ। ਸਾਰੀਆਂ ਚਿੰਤਾਵਾਂ ਮਹਾਰਾਜ ਦੂਰ ਕਰ ਦਿੰਦੇ। ਤੇ ਮਹਾਰਾਜ ਕਹਿੰਦੇ ਬ੍ਰਹਮ ਦੀਆਂ ਵਿਚਾਰਾਂ ਨੇ ਕੌਣ ਜਾਣਦਾ, ਜਿਸ ਦਿਆਲ ਹੋਏ ਭਗਵਾਨ ਹੈ। ਭਗਵਾਨ ਕੌਣ ਹੈ? ਬਾਬਾ ਨਾਨਕ ਜੀ, ਗੁਰੂ ਨਾਨਕ ਸਾਹਿਬ। ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਟਾਈ। ਸਾਰੀਆਂ ਚਿੰਤਾਵਾਂ ਗੁਰੂ ਦੇ ਦਰਸ਼ਨ ਕਰਕੇ ਦੂਰ ਹੁੰਦੀਆਂ। ਸ਼ਾਮ ਨੂੰ ਛੇ ਵਜੇ ਦਾ ਸਮਾਂ, ਹਰਿਮੰਦਰ ਸਾਹਿਬ ਸੰਗਤ ਪਹੁੰਚੋ, ਉੱਥੋਂ ਸਾਰੇ ਆਪਾਂ ਇਕੱਠੇ ਹੋ ਕੇ ਮੱਥਾ ਟੇਕਾਂਗੇ ਤੇ ਗੁਰੂ ਰਾਮਦਾਸ ਮਹਾਰਾਜ ਦੀ ਖੁਸ਼ੀ ਲੈਣੀ ਹੈ। ਮਹਾਰਾਜ ਨੇ ਸਮਾਂ ਬਖਸ਼ਿਆ। ਸੋ ਜਿਸ ਕਿਸੇ ਨੇ ਵੀ ਦਰਸ਼ਨ ਕਰਨੇ ਹੋਣ, ਉਹ ਹਰਿਮੰਦਰ ਸਾਹਿਬ ਪਹੁੰਚੇ। ਇੰਸਟਾਗ੍ਰਾਮ ਤੇ ਵੀ ਪਾ ਦੇਵਾਂਗੇ, ਉੱਥੇ ਜਿਹੜੀ ਨੇੜੇ ਤੇੜੇ ਸੰਗਤ ਹੈ, ਜਿਹੜੀ ਦਰਸ਼ਨਾਂ ਨੂੰ, ਸਾਧ ਸੰਗਤ ਦੇ ਦਰਸ਼ਨਾਂ ਨੂੰ ਲੋਚਦੀ ਹੈ, ਮਿਲਣਾ ਚਾਹੁੰਦੀ ਹੈ, ਉਹ ਉੱਥੇ ਹਰਿਮੰਦਰ ਸਾਹਿਬ ਨੌਂ ਤਰੀਕ ਦਿਨ ਸ਼ੁੱਕਰਵਾਰ ਸ਼ਾਮ ਨੂੰ ਛੇ ਵਜੇ ਦਾ ਸਮਾਂ। ਸੋ ਸਾਰੇ ਭਾਈ ਹੁਮ ਹੁਮਾ ਕੇ ਪਹੁੰਚੋ ਤੇ ਗੁਰੂ ਗੁਰੂ ਦੀਆਂ ਖੁਸ਼ੀਆਂ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।